ਸੰਸਥਾ ਜਥੇਬੰਦੀਆਂ ਨੇ ਵੀ ਇੰਨਾ ਨਹੀਂ ਜੇ ਧਿਆਨ ਦਿੱਤਾ। ਉਹਨਾਂ ਨੂੰ ਆਪਾਂ ਤਰਲੇ ਮਾਰ-ਮਾਰ ਕੇ, ਉਹ ਜਿੱਦਾਂ ਨਹੀਂ ਹੁੰਦਾ ਵੀ ਆਪਾਂ ਕਿਤੇ ਲੰਮੇ ਟੂਰ ਤੇ ਜਾਂਦੇ ਆ ਤੇ ਅਸੀਂ ਕੀ ਆ ਲੋਕੇਸ਼ਨ ਭਰ ਲੈਂਦੇ ਆ। ਦੁੱਖ ਦੀ ਗੱਲ ਆ, ਵੇਖੋ ਮੈਂ ਦੁਖੀ ਹਿਰਦੇ ਨਾਲ ਕਹਿ ਰਿਹਾ, ਆਪਾਂ ਲੋਕੇਸ਼ਨ ਭਰ ਲੈਂਦੇ ਆ, ਉਹਦੇ ਤੇ ਵੇਖ ਕੇ ਵੀ ਕਿਹੜੇ ਪਿੰਡ ਦਾ ਜ਼ਿਆਦਾ ਨੁਕਸਾਨ ਹੋਇਆ, ਉਹ ਤੇ ਲੋਕੇਸ਼ਨ ਭਰ ਕੇ ਅਸੀਂ ਸਿੱਧੇ ਤੀਰ ਦੇ ਨਿਸ਼ਾਨ ਵਾਂਗੂ ਉੱਥੇ ਜਾਣ ਡਏ ਆ।
ਪਰ ਮਤਲਬ ਕਿ ਜਿਹੜੀ ਸੰਸਥਾ ਸੇਵਾ ਵਾਲੇ ਨਾ, ਉਹ ਨਹੀਂ ਇੰਨੇ ਨਹੀਂ ਪਹੁੰਚੇ। ਅਸੀਂ ਇੱਥੇ ਜੋ ਕੋਈ ਬੰਦਾ ਦੁਖੀ ਹਿਰਦੇ ਨਾਲ ਆਉਂਦਾ, ਜਿਹਦਾ ਕੋਈ ਟਰਾਲੀ ਆ ਗਈ, ਉਹਨੂੰ ਇਹ ਅਰਦਾਸ ਬੇਨਤੀ ਕਰਦੇ ਆ ਵੀ ਆਪਦਾ ਨੰਬਰ ਆ, ਤੁਸੀਂ ਜਾ ਕੇ ਉਹਨੂੰ ਸੇਵਾ ਕਰਕੇ ਆਓ। ਅਸੀਂ ਇੱਥੇ ਸੇਵਾ ਨਹੀਂ ਲਵਾਉਣੀ, ਅਸੀਂ ਸੇਵਾ ਲਵਾਉਣੀ।
ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਹੜ੍ਹ ਦੀ ਮਾਰ ਹੇਠ ਚੱਲ ਰਿਹਾ ਹੈ। ਭਾਵੇਂ ਹੜ੍ਹ 1988 ਦਾ ਹੋਵੇ ਤੇ ਭਾਵੇਂ 2025 ਦਾ, ਬਹੁਤ ਹੀ ਨੁਕਸਾਨ ਹੁੰਦਾ ਲੋਕਾਂ ਦਾ ਤੇ ਉੱਥੇ ਦਾਨੀ ਸੱਜਣਾ ਦੀ ਵੀ ਕੋਈ ਘਾਟ ਨਹੀਂ ਹੁੰਦੀ। ਲੋਕੀ ਹਰ ਤਰ੍ਹਾਂ ਦਾ ਦਾਨ ਕਰਦੇ ਨੇ, ਕੋਈ ਕਿਸ ਤਰ੍ਹਾਂ ਦਾ ਕਰਦਾ, ਪਰ ਇੱਥੇ ਲੰਗਰ ਦੀ ਸੇਵਾ ਚੱਲ ਰਹੀ ਹੈ ਕਲਾਨੌਰ ਦੇ ਵਿੱਚ। ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਭੰਗੂ, ਮੁੱਖ ਸੇਵਾਦਾਰ ਬਲਾਕ ਕਲਾਨੌਰ, ਸਰਬ ਸਾਂਝੀ ਕਮੇਟੀ ਪੰਜਾਬ ਵੱਲੋਂ ਜੋ ਉਹਨਾਂ ਨੇ ਸਾਨੂੰ ਸੇਵਾਵਾਂ ਲਾਈਆਂ ਸਨ ਇਸ ਬਲਾਕ ਨੂੰ ਕਿ ਜੋ ਆਉਣ ਜਾਣ ਵਾਲੀਆਂ ਸੰਗਤਾਂ ਨੇ ਉਹ ਇੱਥੇ ਜਿਹੜੇ ਆ ਆਪਣਾ ਜਲ ਪਾਣੀ ਛਕ ਕੇ ਜਾਣ। ਉਹਦੇ ਵਾਸਤੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਕਰੀਬਨ ਅੱਜ 14-15 ਦਿਨ ਹੋ ਗਏ ਨੇ, ਨਿਰੰਤਰ ਜਿਹੜੇ ਲੰਗਰ ਪਾਣੀ ਉਹ ਜਾਰੀ ਆ। ਪਰ ਸਾਨੂੰ ਇਹ ਨਹੀਂ ਪਤਾ ਲੰਗਰ ਚਲਾਉਂਦਾ ਕੌਣ ਆ, ਕਿੱਥੋਂ ਆਉਂਦਾ। ਇਹ ਸਤਿਗੁਰੂ ਨਾਨਕ ਗੁਰੂ ਪਾਤਸ਼ਾਹ ਦੀ ਬੜੀ ਵੱਡੀ ਕਿਰਪਾ ਹੋਣ ਡਈ ਆ। ਵੇਖੋ, ਗੱਲ ਇਸ ਤਰ੍ਹਾਂ ਹੋਈ ਆ ਕਿ ਜੋ ਇਹ ਕੁਦਰਤੀ ਆਫਤ ਆਈ ਆ, ਇਹਦੇ ਵਿੱਚ ਸਾਡੇ ਸਾਰੇ ਪੰਜਾਬੀਆਂ ਨੇ, ਸਾਡੀਆਂ ਦੂਸਰੀਆਂ ਸਟੇਟਾਂ ਨੇ ਔਰ ਬਾਹਰੋਂ ਦੂਸਰੀਆਂ ਕੰਟਰੀਆਂ ਨੇ ਜਿੰਨਾ ਸਹਿਯੋਗ ਸਾਡੇ ਲੋਕਾਂ ਦੇ ਨਾਲ ਉਹਨਾਂ ਨੇ ਦਿੱਤਾ, ਅਸੀਂ ਉਹਨਾਂ ਦਾ ਕਦੇ ਵੀ ਇਹ ਐਡਾ ਵੱਡਾ ਅਹਿਸਾਨ ਭੁਲਾ ਹੀ ਨਹੀਂ ਸਕਦੇ। ਅੱਜ ਉਹ ਸਾਡੀ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਉਹ ਸਾਡੇ ਨਾਲ ਸ਼ਰੀਕ ਹੋਏ ਆ। ਪਰ ਮੈਂ ਨਾ ਇੱਕ ਤੁਹਾਡੇ ਚੈਨਲ ਥਰੂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਵਾਹਿਗੁਰੂ, ਬੇਨਤੀ ਇਸ ਤਰ੍ਹਾਂ ਵਾ ਕਿ ਇੱਥੇ ਰਸਦਾਂ ਫਸਦਾਂ ਦੀ ਹੁਣ ਕੋਈ ਘਾਟ ਨਹੀਂ ਗੀ, ਬੜੀ ਜੈ ਜੈਕਾਰ ਆ, ਗੁਰੂ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਆ। ਜੇ ਉਹ ਆਫਤ ਪਾਉਣ ਵਾਲੇ ਤੇ ਕੱਟਣ ਵਾਲੇ ਵੀ ਉਹੀ ਆ, ਤੇ ਬੜੀ ਕਿਰਪਾ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ। ਪਰ ਅਸੀਂ ਹੁਣ ਇਹ ਚਾਹੁੰਦੇ ਆ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਹੁਣ ਆਪਾਂ ਥੋੜਾ ਜਿਹਾ ਢਰਾਓ ਕਰ ਦਈਏ। ਗਾਂਹ ਹੁਣ ਜਿਸ ਤਰ੍ਹਾਂ ਵੇਖੋ ਪਾਣੀ ਸੁੱਕਣੇ ਆ, ਬਿਮਾਰੀਆਂ ਐਡੇ ਵੱਡੇ ਪੱਧਰ ਤੇ ਵੱਧ ਰਹੀਆਂ ਨੇ, ਇੰਨੇ ਮੱਛਰ, ਇੰਨੀ ਮੱਖੀ, ਸਭ ਕੁਝ ਹੋ ਗਿਆ, ਜੋ ਉਹਦੇ ਤੇ ਸਾਨੂੰ ਲੋੜਾਂ ਨੇ, ਜਿੱਦਾਂ ਫੋਗਿੰਗ ਮਸ਼ੀਨਾਂ ਆ ਰਹੀਆਂ ਨੇ, ਉਹੋ ਜਿਹੀ ਸੇਵਾਵਾਂ ਹੋਣੀਆਂ ਚਾਹੀਦੀਆਂ ਨੇ। ਜਾਂ ਜਿਨ੍ਹਾਂ ਦੀਆਂ ਤੂੜੀਆਂ, ਪੱਠੇ, ਚਾਰਾ ਸਭ ਕੁਝ ਖਰਾਬ ਹੋ ਗਿਆ, ਉਹਨਾਂ ਨੂੰ ਜਿਹੜੀ ਆ ਉਹ ਚਾਰੇ ਦੀ, ਇਹਨਾਂ ਚੀਜ਼ਾਂ ਦੀ ਵਿਵਸਥਾ ਜਿਹੜੀ ਹੋਣੀ ਚਾਹੀਦੀ ਆ।
ਉਸ ਤੋਂ ਬਾਅਦ ਬਹੁਤ ਬਹੁਤ ਵੱਡੀਆਂ ਜਿਹੜੀਆਂ ਇਹ ਜਥੇਬੰਦੀਆਂ ਨੇ, ਵੇਖੋ ਮੈਂ ਸਰਕਾਰਾਂ ਨਹੀਂ ਆਖਾਂਗਾ, ਸਰਕਾਰਾਂ ਨੇ ਜਿਹਨਾਂ ਸਾਡੇ ਨਾਲ ਕੋਈ ਸਾਥ ਨਹੀਂ ਦਿੱਤਾ, ਪਰ ਜਿਹੜੀਆਂ ਵੀ ਜਥੇਬੰਦੀਆਂ ਇੱਥੇ ਸੇਵਾਵਾਂ ਕਰ ਰਹੀਆਂ ਨੇ, ਮੈਂ ਇੱਕ ਹੋਰ ਬੇਨਤੀ ਇਹ ਕਰਨੀ ਚਾਹੁੰਦਾ ਵਾਂ ਕਿ ਜਿਹੜੀ ਮਾਰ ਵੱਜਦੀ ਹੈ ਨਾ ਦਰਿਆ ਦੀ, ਉਹ ਵੱਜਦੀ ਹੈ ਕਦੇ ਕਦੇ, ਉਹ ਵੀ ਭਾਣੇ ਅੰਦਰ। ਪਰ ਜਿਹੜਾ ਇਹ ਸੱਕੀ ਨਾਲਾ ਵਾ, ਇਹ ਵੀਰ ਜੀ ਦਰਾਂਗਲੇ ਤੋਂ ਲੈ ਕੇ ਤੇ ਅਜਨਾਲੇ ਤੱਕ ਇਹ ਹਰ ਸਾਲ ਸਾਡੀ ਮਾਰ ਹੁੰਦੀ ਆ। ਦਰਿਆ ਦਾ ਪਾਣੀ ਇੱਕ ਜਾਂ ਦੋ ਦਿਨ ਬਾਅਦ ਥੱਲੇ ਚਲਿਆ ਜਾਂਦਾ, ਇਹ ਪਾਣੀ 15 ਦਿਨ ਵੀ ਥੱਲੇ ਨਹੀਂ ਜਾਂਦਾ। ਤੇ ਅਸੀਂ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ, ਸੰਸਥਾਵਾਂ ਨੂੰ, ਕਿ ਭਾਈ ਇੱਥੇ ਵੀ ਲੋਕ ਰਹਿੰਦੇ ਆ, ਠੀਕ ਆ, ਇਹਨਾਂ ਨੂੰ ਰਾਸ਼ਨ ਪਾਣੀ ਦੀ ਕਮੀ ਨਹੀਂ ਆ, ਗੁਰੂ ਪਾਤਸ਼ਾਹ ਦੀ ਇਹਨਾਂ ਦੀ ਕਿਰਪਾ ਵਾ ਇਹ ਬੈਲਟ ਦੇ ਉੱਤੇ ਮੰਨ ਲੈਂਦੇ ਆ, ਪਰ ਇਹਨਾਂ ਦੇ ਪਸ਼ੂ ਤੇ ਹੈਗੇ ਆ ਨਾ, ਤੇ ਪਸ਼ੂਆਂ ਨੇ ਤੇ ਆਖਰ ਨੂੰ ਭਾਈ ਉਹਨੇ ਆਪਣਾ ਚਾਰਾ ਖਾਣਾ ਵਾ, ਉਹਨਾਂ ਲੰਗਰ ਪਾਣੀ ਤੇ ਛਕ ਕੇ ਗੁਜ਼ਾਰਾ ਕਰਨਾ ਨਹੀਂਗਾ।
ਕਲਾਨੌਰ ਦੇ ਵਿੱਚ ਪਸ਼ੂਆਂ ਦੇ ਚਾਰੇ ਲਈ ਕੋਈ ਨਹੀਂ ਆਇਆ ਜੀ?
ਵੇਖੋ ਜੀ, ਜੇ ਤੇ ਆਪਾਂ ਹਿਸਾਬ ਲਾਈਏ ਵੀ ਸਰਕਾਰੀ ਤੌਰ ਤੇ ਤੇ ਕੋਈ ਨਹੀਂ ਆਇਆ, ਤੇ ਸੰਸਥਾ ਜਥੇਬੰਦੀਆਂ ਨੇ ਵੀ ਇੰਨਾ ਨਹੀਂ ਜੇ ਧਿਆਨ ਦਿੱਤਾ। ਉਹਨਾਂ ਨੂੰ ਆਪਾਂ ਤਰਲੇ ਮਾਰ ਮਾਰ ਕੇ, ਉਹ ਜਿੱਦਾਂ ਨਹੀਂ ਹੁੰਦਾ ਵੀ ਆਪਾਂ ਕਿਤੇ ਲੰਮੇ ਟੂਰ ਤੇ ਜਾਂਦੇ ਆ ਤੇ ਅਸੀਂ ਕੀ ਆ ਲੋਕੇਸ਼ਨ ਭਰ ਲੈਂਦੇ ਆ। ਦੁੱਖ ਦੀ ਗੱਲ ਆ, ਵੇਖੋ ਮੈਂ ਦੁਖੀ ਹਿਰਦੇ ਨਾਲ ਕਹਿ ਰਿਹਾ, ਆਪਾਂ ਲੋਕੇਸ਼ਨ ਭਰ ਲੈਂਦੇ ਆ, ਉਹਦੇ ਤੇ ਵੇਖ ਕੇ ਵੀ ਕਿਹੜੇ ਪਿੰਡ ਦਾ ਜ਼ਿਆਦਾ ਨੁਕਸਾਨ ਹੋਇਆ, ਉਹ ਤੇ ਲੋਕੇਸ਼ਨ ਭਰ ਕੇ ਅਸੀਂ ਸਿੱਧੇ ਤੀਰ ਦੇ ਨਿਸ਼ਾਨ ਵਾਂਗੂ ਉੱਥੇ ਜਾਣ ਡਏ ਆ। ਪਿੱਛੇ ਵੀ ਲੋਕ ਰਹਿੰਦੇ ਆ।
ਪਾਣੀ ਤੇ ਇੱਥੋਂ ਲੰਘ ਕੇ ਗਿਆ ਜੀ।
ਬਿਲਕੁਲ ਇੱਥੋਂ ਲੰਘ ਕੇ ਗਿਆ ਵਾ। ਹਾਂਜੀ, ਤੇ ਇਹ ਅਸੀਂ ਇੱਕ ਸਾਡਾ ਮੈਸੇਜ ਜਿਹੜਾ ਇਹ ਵਧੀਆ ਤਰੀਕੇ ਨਾਲ ਦਿੱਤਾ ਜਾਵੇ ਵੀ ਭਾਈ ਇਹਨਾਂ ਦਾ ਖਿਆਲ ਹੁਣ ਇਹਨਾਂ ਨੂੰ ਇਹ ਲੋੜਾਂ ਨੇ ਵੀ ਇਹਨਾਂ ਨੇ ਆਪਣੀਆਂ ਜ਼ਮੀਨਾਂ ਜਿਹੜੀਆਂ ਵਾਹੁਣੀਆਂ ਨੇ, ਪੱਧਰੀਆਂ ਕਰਨੀਆਂ ਨੇ। ਝੋਨੇ ਇਹਨਾਂ ਦੇ ਬਿਲਕੁਲ ਖਤਮ ਹੋ ਗਏ ਆ, ਪਰ ਫਿਰ ਵੀ ਇਹਨਾਂ ਨੂੰ ਕੰਪੈਨ ਮਜਬੂਰੀ ਕਰਕੇ ਵੀ ਚਲਾਉਣੀ ਪੈਣੀ ਆ।
ਕਣਕ ਲਾਉਣ ਵਾਸਤੇ ਵੀ ਮੁਸ਼ਕਲ ਆਏਗੀ ਬਹੁਤ ਜ਼ਿਆਦਾ ਜੀ।
ਬਹੁਤ ਵੱਡੀ ਮੁਸ਼ਕਲ ਆਏਗੀ। ਵੇਖੋ ਜੀ, ਹੁਣ ਇੱਥੇ ਹੋਰ ਵੱਡੀ ਗੱਲ ਕੀ ਆ, ਇੱਥੇ ਇੱਕ ਸਾਥੀ ਮੇਰੇ ਸੱਜਣ ਆਏ ਸੀ ਕੱਲ੍ਹ, ਨਾਮ ਹੀ ਲੈ ਲਈਏ, ਕਲਾਨੌਰ ਤੋਂ ਲੱਖਾ ਸਿੰਘ ਆ। ਉਹਨਾਂ ਨੇ ਵੀ ਇਹ ਤਕਰੀਬਨ 30 ਤੋਂ 40 ਕਿੱਲੇ ਪੈਲੀ ਜਿਹੜੀ ਉਹਨਾਂ ਨੇ ਠੇਕੇ ਤੇ ਲਈ ਆ। ਮੇਰਾ ਖਿਆਲ ਮਾਲਕੀ ਚਲੋ ਜੋ ਵਾਹਿਗੁਰੂ ਉਹਨਾਂ ਦੇ ਕੋਲ ਹੋਏਗਾ, ਉਹਨਾਂ ਨੂੰ ਪਤਾ ਹੋਏਗਾ, ਪਰ ਥੋੜ੍ਹੀ ਆ। ਉਹਦੀ 40 ਕਿੱਲੇ ਤੋਂ 40 ਕਿੱਲੇ ਬਿਲਕੁਲ ਤਬਾਹ ਹੋ ਗਈ। ਹਾਂਜੀ, ਇਸ ਕਰਕੇ ਉਹਨਾਂ ਨੂੰ ਵੀ ਜਿਹੜਾ ਵਾ ਉਹ ਜਿਹੜੀਆਂ ਸੁੱਖ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ।
ਸਾਡੇ ਨਾਲ ਹੋਰ ਵੀ ਮੌਜੂਦ ਨੇ। ਬਈ ਜਿੱਦਾਂ ਪਾਣੀ ਦੀ ਮਾਰ ਪਈ ਆ, 5-5 ਫੁੱਟ ਤੱਕ ਰੇਤਾ ਭਰ ਗਈ ਆ, ਕਿਸ ਤਰ੍ਹਾਂ ਹੱਲ ਹੋ ਸਕਦਾ ਹੈ?
ਹੱਲ ਤਾਂ ਜੀ ਹੁਣ ਇਸੇ ਤਰ੍ਹਾਂ ਹੋ ਸਕਦਾ ਵੀ ਸਰਕਾਰਾਂ ਇੱਧਰ ਜ਼ੋਰ ਦੇਣ, ਇਹਦੀ ਦੇਖਭਾਲ ਕਰਨ, ਪੱਥਰ ਲਵਾਉਣ, ਮਿੱਟੀ ਪਾਉਣ, ਉੱਚੀਆਂ ਕਰਾਉਣ, ਤੇ ਫੇਰ ਹੀ ਹੋ ਸਕਦਾ। ਤੇ ਜੇ ਸਰਕਾਰਾਂ ਕਰਨ ਹੀ ਕੱਖ ਨਹੀਂ ਡਈਆਂ ਤੇ ਇੱਥੇ ਹੋਣਾ ਵੀ ਕੀ ਹੈ? ਸਰਕਾਰ ਦਾ ਹਜੇ ਤੱਕ ਕੋਈ ਬੰਦਾ ਨਹੀਂ ਇੱਥੇ ਵੇਖਿਆ।
ਸਾਡੇ ਨਾਲ ਕੈਪਟਨ ਸਾਹਿਬ ਜੀ, ਕੈਪਟਨ ਸਾਹਿਬ ਗਿਆ ਥੋੜ੍ਹਾ ਜਿਹਾ। ਹਾਂਜੀ, ਸਰ, ਕੀ ਕਹੋਗੇ ਜੀ, ਤਰਾਸਦੀ ਚੱਲ ਰਹੀ ਹੈ?
ਮੈਂ ਇਹੋ ਹੀ ਮੈਸੇਜ ਦੇਣਾ ਚਾਹਾਂਗਾ ਕਿ ਗੌਰਮੈਂਟ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ, ਆਪਣੇ ਜੋ ਵੀ ਇਹਨਾਂ ਦੇ ਪ੍ਰਸ਼ਾਸਨ ਦੇ ਥਰੂ ਜਿੰਨੀ ਇਹ ਹੈਲਪ ਕਰ ਸਕਦੇ ਨੇ। ਹੁਣ ਜਿਹੜੀ ਅੱਗੇ ਨਵੀਂ ਬਿਜਾਈ ਹੋਣੀ ਹੈ, ਜ਼ਮੀਨਾਂ ਦੀਆਂ ਜਿਹੜੀਆਂ ਨੇ ਉਹਨਾਂ ਨੇ ਸੋਧਾਂ ਕਰਨੀਆਂ ਨੇ, ਕਿਉਂਕਿ ਕਿਤੇ ਭਲ ਚੜ੍ਹ ਗਈ ਹੈ, ਕਿਤੇ ਰੇਤ ਚੜ੍ਹ ਗਈ ਹੈ।
ਅਗਰ ਗੌਰਮੈਂਟ ਨੇ, ਅਸੀਂ ਮੈਸੇਜ ਹੀ ਦੇ ਸਕਦੇ, ਅੱਗੇ ਗੌਰਮੈਂਟ ਦੀ ਮਰਜ਼ੀ ਹੈ। ਲੇਕਿਨ ਜਿਹੜੀਆਂ ਜਥੇਬੰਦੀਆਂ ਲੱਗੇ ਹੋਈਆਂ ਨੇ ਇਹ ਸੇਵਾਵਾਂ ਕਰਨ, ਉਹਨਾਂ ਨੂੰ ਇਸ ਚੀਜ਼ ਤੇ ਇਸ ਇਲਾਕੇ ਦੇ ਵਿੱਚ ਜੋ ਕਲਾਨੌਰ ਦਾ ਏਰੀਆ ਹੈ, ਇੱਥੇ ਘੱਟ ਧਿਆਨ ਹੈ, ਇਹਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਗੌਰ ਕਰਨਾ ਚਾਹੀਦਾ ਹੈ।
ਸਾਡੇ ਨਾਲ ਹੋਰ ਵੀ ਸੰਗਤ ਮੌਜੂਦ ਆ। ਭਾਜੀ, ਕਿੱਥੋਂ ਸੇਵਾ ਲੈ ਕੇ ਆਏ ਹੋ ਤੇ ਕਿੱਥੇ ਜਾ ਰਹੇ ਹੋ?
ਅਸੀਂ ਤੇ ਕਲਾਨੌਰ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਹਾਂਜੀ, ਇੱਥੇ ਤੂੜੀ ਦੀ ਸੇਵਾ ਚੱਲਣ ਡਈ ਹੈ। ਟਰਾਲੀਆਂ ਬਾਹਰੋਂ ਆਈਆਂ ਸ਼੍ਰੀ ਹਰਿਮੰਦਰ ਤੇ ਉਹ ਤੂੜੀ ਲੈ ਰਹੀਆਂ ਜਿਹਨੂੰ ਲੋੜਵੰਦ ਹੈ ਮਤਲਬ।
ਜੀ,
ਤੇ ਬਾਕੀ ਰਸਤਾ ਹਾਂਜੀ, ਕਲਾਨੌਰ ਹੋਇਆ ਬਾਕੀ ਰਸਤਾ ਵਾਸਤੇ ਤੇ ਇੱਥੇ ਲੋੜ ਨਹੀਂ ਹੈਗੀ।
ਕਲਾਨੌਰ ਏਰੀਆ ਵਾਸਤੇ ਜੀ? ਜੀ।
ਲੋੜ ਹੈ ਚਾਰੇ ਦੀ, ਚੋਖਰ ਦੀ, ਤੂੜੀ ਦੀ, ਤੇ ਜ਼ਿਆਦਾ ਕਰ ਜਿਹੜੀ ਆ ਕਣਕ ਬੀਜਣੀ ਹੈ ਕੱਲ੍ਹ ਨੂੰ, ਬੀ, ਖਾਦ, ਡਾਇਆ ਮਤਲਬ, ਤੇ ਲੋਕਾਂ ਦੀ ਪੈਲੀ ਜਿਹੜੀ ਆ ਮਤਲਬ ਤਿਆਰ ਕਰਕੇ ਜਿਹੜੀ ਬੀਜਣੀ, ਉਹਦੀ ਲੋੜ ਹੈਗੀ ਹੈ ਜ਼ਿਆਦਾਤਰ। ਉਹਦੇ ਵੱਲ ਖਿਆਲ ਕਰਨ ਸਾਰੇ ਜ਼ਿਮੀਂਦਾਰ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸਾਡੇ ਹੋਰ ਸੰਗਤ ਮੌਜੂਦ ਆ। ਵੀਰ ਜੀ, ਮਿੱਟੀ ਦੀ ਟਰਾਲੀਆਂ ਨਾਲ ਭਰ ਕੇ ਲਿਆ ਰਹੇ, ਬਹੁਤ ਵੱਡੀ ਸੇਵਾ, ਕਿੱਥੇ ਪਹੁੰਚ ਗਈ ਸੇਵਾ ਜੀ?
ਇਹ ਜੀ ਜਾਣ ਡਈ ਜੇ ਰਤਨ ਛੱਤਰਾ ਬੰਨ ਉੱਥੇ ਜਾਣ ਡਈ ਜੇ, ਮਹਾਂਪੁਰਖਾਂ ਗਵਾਨਾ ਵਾਲਿਆਂ ਉੱਥੇ ਸੇਵਾ ਲਈ ਜੇ।
ਜੀ।
ਹਾਂਜੀ।
ਤੇ ਮਿੱਟੀ ਕਿੱਥੋਂ ਲੈ ਕੇ ਆ ਰਹੇ ਬਾਬਾ?
ਮਿੱਟੀ ਇੱਥੋਂ ਹੀ 10 ਕੁ ਕਿਲੋਮੀਟਰ ਹਟੋਂ ਇੱਥੋਂ ਲਈ ਆਉਂਦੇ, ਪਿੰਡ ਆਪਣੇ ਤੋਂ ਲਿਆਉਂਦੇ ਜੇ।
ਪਿੰਡ ਚੋਂ?
ਹਾਂਜੀ, ਹਾਂਜੀ, ਪਿੰਡ ਚੋਂ।
ਦੇਖਿਆ ਤੇ ਮਿੱਟੀ ਵੀ ਕਹਿੰਦੇ ਵੀ ਮਤਲਬ ਬਹੁਤ ਮਹਿੰਗੀ ਆ ਰਹੀ ਹੈ, ਪਠਾਨਕੋਟ ਵਾਲੇ ਪਾਸੇ ਆ ਰਹੀ ਹੈ, ਇੱਥੇ ਮੁੱਲ ਲੈ ਰਹੇ ਹੋ ਕਿ ਕਿੱਦਾਂ ਰਹੇ?
ਨਹੀਂ, ਵੇਖੋ ਇੱਥੇ ਵਾਹਿਗੁਰੂ ਜੀ, ਇੱਥੇ ਤੇ ਚਲੋ ਸੇਵਾ 'ਚ ਹੀ ਆ ਭਰਾਈ ਉਹਨਾਂ ਨੂੰ ਦੇਈ ਜਾਂਦੇ ਆ।
ਜੀ।
ਚਲੋ ਮਿੱਟੀ ਹੈਗੀ ਉਹਨਾਂ ਕੋਲ, ਜੇਸੀਬੀ ਵਾਲਿਆਂ ਕੋਲ ਦੇਈ ਜਾਂਦੇ ਆ।
ਤੇ ਬੰਨ ਦੀ ਆਪਣੇ ਤੌਰ ਤੇ ਬੰਨਣ ਡਏ ਸਾਰੇ?
ਹਾਂਜੀ, ਇਹ ਮਾ ਜੋ ਅਕਾਲ ਪੁਰਖ ਦਾ ਹੁਕਮ ਆ ਜੀ, ਏਦਾਂ ਹੀ ਆ, ਇੱਕ ਇੱਕ ਦੋ ਦੋ ਜਣਾ ਤੁਰਾਂਗੇ ਤੇ ਵੱਜ ਹੀ ਜਾਣਾ ਇਹ ਕੋਈ।
ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਹੈ ਗੁਰਵੰਤ ਸਿੰਘ, ਮੇਰਾ ਪਿੰਡ ਨਰਾਂਵਾਲੀ। ਅਸੀਂ ਇੱਥੇ ਕਮੇਟੀ ਵਿੱਚ ਜੋ ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਹਾਂ। ਮੇਰੀ ਤੁਹਾਡੇ ਚੈਨਲ ਥਰੂ ਇੱਕ ਬੇਨਤੀ ਹੈ, ਜੋ ਮੇਰੇ ਵੀਰ ਵੱਡੀ ਵੱਡੀਆਂ ਸੰਸਥਾ ਜਿਹੜੀ ਸੇਵਾ ਕਰ ਰਹੀਆਂ, ਅਸੀਂ ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਆਪਣਾ ਦਿਲ ਕੱਢਿਆ। ਕਿਉਂਕਿ ਮੈਂ ਇਹ ਗੱਲ ਸਮਝਦਾ, ਸਾਡੇ ਕੋਲ ਲੱਖਾਂ ਰੁਪਏ ਜਾਂ ਕਰੋੜਾਂ ਰੁਪਈਏ ਨੇ, ਕਿਸੇ ਟਾਈਮ ਅਸੀਂ ਕਿਸੇ ਨੂੰ 100 ਰੁਪਏ ਦੇ ਨਹੀਂ ਸਕਦੇ, ਪਰ ਉਹਨਾਂ ਨੇ ਆਪਣਾ ਇੰਨਾ ਦਿਲ ਕੱਢਿਆ, ਆਪਣੀ ਕਿਰਤ ਕਮਾਈ ਦੇ ਵਿੱਚੋਂ ਲੱਖਾਂ ਰੁਪਈਏ ਲਾ ਕੇ ਸਾਡੀ ਸੇਵਾ ਕਰ ਰਹੀਆਂ ਨੇ। ਮੈਂ ਬਹੁਤ ਹੀ ਧੰਨਵਾਦ ਹਾਂ, ਪਰ ਮੈਂ ਇੱਕ
ਇੱਥੇ ਕੋਈ ਕਲਾਕਾਰ ਵੀ ਨਹੀਂ ਆਇਆ ਜੀ, ਮਤਲਬ ਬਾਕੀ ਏਰੀਆ ਦੇ ਕਲਾਕਾਰ ਪਹੁੰਚ ਗਏ ਨੇ, ਬਹੁਤ ਸੇਵਾ ਕਰ ਰਹੇ, ਕੋਈ ਟਰੈਕਟਰ ਦੇ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਨਗਦ ਦੇ ਰਹੇ ਨੇ। ਹੁਣ ਤਾਂ ਕਈ ਮਤਲਬ ਪਾਰਟੀਆਂ ਵੀ ਮਤਲਬ ਕੈਸ਼ ਪੇਮੈਂਟ ਦੇਣ ਲੱਗ ਪਈਆਂ ਨੇ, ਪੈਸੇ ਦੇਣ ਡਈਆਂ ਨੇ, ਪਰ ਇੱਥੇ ਆਪਣੇ ਕਲਾਨੌਰ ਕੋਈ ਨਹੀਂ ਪਹੁੰਚਿਆ ਜੀ।
ਵਾਹਿਗੁਰੂ ਜੀ, ਇਹ ਸਾਡੇ ਪ੍ਰਧਾਨ ਸਾਹਿਬ ਨੇ ਦੱਸ ਦਿੱਤਾ ਵੀ ਜਿੱਦਾਂ ਕਿਸੇ ਨੇ ਨੈਟ ਦੇ ਉੱਤੇ ਜਗ੍ਹਾ ਭਰੀ ਹੁੰਦੀ ਹੈ, ਕਈ ਵਾਰ ਕਹਿੰਦੇ ਜੀਹਰ ਭਰਿਆ ਹੁੰਦਾ, ਉੱਥੇ ਹੀ ਤੁਰੇ ਜਾਂਦੇ ਨੇ। ਜਿਹੜਾ ਇਹ ਦਰਾਂਗਲੇ ਤੋਂ ਲੈ ਕੇ ਆਹ ਨਹਿਰ ਚੱਲਦੀ ਹੈ, ਇੱਥੇ ਕੋਈ ਨਹੀਂ ਆਇਆ। ਹਾਂ, ਸਮਥਿੰਗ ਮੇਰਾ ਪਿੰਡ ਨਰਾਂਵਾਲੀ ਹੈ, ਨਰਾਂਵਾਲੀ ਜਿੱਦਾਂ ਪਹੁੰਚੇ ਨੇ ਕੋਈ ਬੰਦੇ, ਪਰ ਮਤਲਬ ਜਿਹੜੀ ਸੰਸਥਾ ਸੇਵਾ ਵਾਲੇ ਨਾ, ਉਹ ਨਹੀਂ ਇੰਨੇ ਨਹੀਂ ਪਹੁੰਚੇ। ਅਸੀਂ ਇੱਥੇ ਜੋ ਕੋਈ ਬੰਦਾ ਦੁਖੀ ਦਿਨ ਆਉਂਦਾ, ਜਿੱਦਾਂ ਕੋਈ ਟਰਾਲੀ ਆ ਗਈ, ਉਹਨੂੰ ਇਹ ਅਰਦਾਸ ਬੇਨਤੀ ਕਰਦੇ ਹਾਂ ਵੀ ਆਪਦਾ ਨੰਬਰ ਆ, ਤੁਸੀਂ ਜਾ ਕੇ ਉਹਨੂੰ ਸੇਵਾ ਕਰਕੇ ਆਓ। ਅਸੀਂ ਇੱਥੇ ਸੇਵਾ ਨਹੀਂ ਲਵਾਉਣੀ, ਅਸੀਂ ਸੇਵਾ ਲਵੇ ਸਾਨੂੰ ਪਤਾ ਨਹੀਂ ਕੀ ਹੈ ਕੀ ਨਹੀਂ। ਅਸੀਂ ਉਹਦਾ ਨੰਬਰ ਲਿਖ ਲੈਂਦੇ ਹਾਂ, ਨਾਂ ਲਿਖਦੇ ਹਾਂ, ਦੱਸ ਦਿੰਦੇ ਹਾਂ ਵੀ ਉੱਥੇ ਬੰਦਾ ਉਹ ਮਜਬੂਰ ਆ, ਉਹਨੂੰ ਸੇਵਾ ਦੇ। ਹਾਂ, ਉੱਥੇ ਕਈ ਬੰਦੇ ਜਾਂਦੇ, ਪਹੁੰਚਦੇ ਵੀ ਨੇ, ਪਰ ਅਸੀਂ ਇਹ ਨਹੀਂ, ਇੱਥੇ ਨਹੀਂ ਕੰਮ ਕਰਦੇ, ਮਤਲਬ ਅਸੀਂ ਉਹਦਾ ਨਾਂ ਲਿਖ ਕੇ ਉਹਨੂੰ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਵੀ ਉਹ ਬੰਦੇ ਵੀ ਦੁਖੀ ਨੇ, ਉਹਨੂੰ ਥੋੜਾ ਬਹੁਤਾ ਸਮਾਨ ਦੇ ਕੇ ਆਓ। ਤੇ ਪਰ ਇੱਥੇ ਕੋਈ ਕਲਾਕਾਰ ਇਹੋ ਜਿਹਾ ਇੱਥੇ ਕੋਈ ਨਹੀਂ ਪਹੁੰਚਾ ਇਸ ਸੇਵਾ ਵਾਲਾ ਜ਼ਿਆਦਾ ਖਾਸ ਕਰਕੇ।
ਸੋ ਇਹ ਸਨ ਸੰਗਤਾਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਬਲਾਕ ਕਲਾਨੌਰ ਵੱਲੋਂ, ਜਿਨ੍ਹਾਂ ਦਾ ਕਹਿਣਾ ਵੀ ਇੱਥੇ ਕੋਈ ਵੀ ਕਲਾਕਾਰ ਜਾਂ ਕੋਈ ਸੇਵਾ ਜਥੇਬੰਦੀ ਨਹੀਂ ਪਹੁੰਚੀ, ਪਸ਼ੂਆਂ ਦੇ ਚਾਰੇ ਵਾਸਤੇ ਵੀ ਨਹੀਂ ਪਹੁੰਚੀ। ਇਸ ਖਾਸ ਕਲਾਨੌਰ ਦਾ ਖਾਸ ਧਿਆਨ ਦਿੱਤਾ ਜਾਵੇ। ਦੇਖਦੇ ਰਹੋ KALANAUR POST NEWS। ਧੰਨਵਾਦ।